ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਨਸਾਨ ਦੀ ਨੀਅਤ ਅਤੇ ਉਹ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸੇ ਦੀ ਤਾਕਤ ਬਾਰੇ ਗੱਲ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਉਹ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਹੋਵੇ ਤਾਂ ਕੋਈ ਵੀ ਦੁੱਖ ਬੰਦੇ ਨੂੰ ਦੁਖੀ ਨਹੀਂ ਕਰ ਸਕਦਾ। ਜਿਸ ਬੰਦੇ ਦਾ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਬਣ ਜਾਵੇ, ਉਹ ਬੰਦੇ ਨੂੰ ਕੋਈ ਵੀ ਕੰਮ ਕਰਨਾ ਔਖਾ ਨਹੀਂ ਲੱਗਦਾ। ਉਸ ਬੰਦੇ ਦੇ ਮਨ ਦੀਆਂ ਇੱਧਰ ਉੱਧਰ ਦੀਆਂ ਆਸਾਂ ਮੁੱਕ ਜਾਂਦੀਆਂ ਨੇ। ਉਹਦੀ ਆਸ, ਉਹਦੀ ਅਰਦਾਸ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਹੀ ਹੁੰਦੀ ਆ। ਉਹਦਾ ਸਿਰ ਜਦੋਂ ਵੀ ਝੁਕਦਾ ਹੈ, ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਝੁਕਦਾ ਹੈ। ਉਹ ਜਦੋਂ ਵੀ ਮੰਗਦਾ ਹੈ, ਆਪਣੇ ਪਰਮਪਿਤਾ ਪਰਮਾਤਮਾ ਜੀ ਤੋਂ ਹੀ ਮੰਗਦਾ ਹੈ। ਉਹਦੀ ਜ਼ਿੰਦਗੀ ਦੇ ਵਿੱਚ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਪਰਮਾਤਮਾ ਦੇ ਕੀਤੇ ਹੋਏ ਹਰ ਫੈਸਲੇ ਨੂੰ ਸੱਤ ਕਰਕੇ ਮੰਨਦਾ ਹੈ, ਖੁਸ਼ ਰਹਿੰਦਾ ਹੈ। ਤੇ ਫਿਰ ਅਜਿਹੇ ਭਰੋਸੇ ਵਾਲੇ ਇਨਸਾਨਾਂ ਦੇ ਉੱਤੇ ਪਰਮਪਿਤਾ ਪਰਮਾਤਮਾ ਜੀ ਵੀ ਬੜੀ ਕਿਰਪਾ ਕਰਦੇ ਨੇ, ਉਹਨਾਂ ਦੀ ਹਰ ਥਾਂ ਤੇ ਲਾਜ ਰੱਖਦੇ ਨੇ, ਹਰ ਥਾਂ ਤੇ ਸਹਾਈ ਹੁੰਦੇ ਨੇ। ਸੰਗਤ ਜੀ, ਕਈ ਵਾਰ ਕੀ ਹੁੰਦਾ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਆ, ਪੈਰ ਪੈਰ ਤੇ ਦੁੱਖ, ਰੋਗ, ਮੁਸ਼ਕਲਾਂ, ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਕੁਝ ਲੋਕ ਹਾਰ ਜਾਂਦੇ ਆ, ਡੋਲ ਜਾਂਦੇ ਆ, ਪਰ ਜਿਨ੍ਹਾਂ ਦਾ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਪੂਰਾ ਹੁੰਦਾ ਹੈ, ਉਹ ਕਦੇ ਨਹੀਂ ਹਾਰਦੇ, ਉਹ ਕਦੇ ਵੀ ਦੁਖੀ ਨਹੀਂ ਹੁੰਦੇ ਅਤੇ ਨਾ ਹੀ ਉਹ ਕਿਸੇ ਇਨਸਾਨ ਤੋਂ ਕੋਈ ਆਸ ਰੱਖਦੇ ਆ। ਉਹਨਾਂ ਦੀ ਹਰ ਆਸ ਅਰਦਾਸ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਹੀ ਹੁੰਦੀ ਆ ਤੇ ਫਿਰ ਪਰਮਪਿਤਾ ਪਰਮਾਤਮਾ ਜੀ ਵੀ ਉਹਨਾਂ ਤੇ ਬੇਅੰਤ ਕਿਰਪਾ ਕਰਦੇ ਨੇ, ਉਹਨਾਂ ਦੀ ਲਾਜ ਰੱਖਦੇ ਨੇ। ਪਰਮਪਿਤਾ ਪਰਮਾਤਮਾ ਜੀ ਆਪਣੇ ਤੇ ਭਰੋਸਾ ਰੱਖਣ ਵਾਲਿਆਂ ਦੀ ਲਾਜ ਕਿੰਜ ਰੱਖਦੇ ਨੇ, ਕਿੰਜ ਉਹਨਾਂ ਦੇ ਕੰਮਾਂ ਦੇ ਵਿੱਚ ਸਹਾਈ ਹੁੰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ, ਕਿਉਂਕਿ ਸੰਗਤ ਜੀ, ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਇਹ ਕਹਾਣੀ ਆ ਤਿੰਨ ਦੌਲਤਮੰਦ ਇਨਸਾਨਾਂ ਦੀ, ਜਿਨ੍ਹਾਂ ਦੇ ਉੱਤੇ ਸਮੇਂ ਦਾ ਐਸਾ ਚੱਕਰ ਪਿਆ ਕਿ ਉਹਨਾਂ ਦੀ ਸਾਰੀ ਦੌਲਤ ਖੁੱਸ ਗਈ, ਉਹ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਗਏ। ਪਰ ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਦਾ ਭਰੋਸਾ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਪੂਰਾ ਸੀ ਤੇ ਦੂਸਰੇ ਦੋਹਾਂ ਨੂੰ ਆਸ ਸੀ ਆਪਣੇ ਦੇਸ਼ ਦੇ ਸਭ ਤੋਂ ਤਾਕਤਵਰ ਇਨਸਾਨ ਤੇ, ਰਾਜੇ ਤੇ। ਤਾਂ ਫਿਰ ਆਓ ਵੀਡੀਓ ਦੇ ਵਿੱਚ ਜਾਣਦੇ ਹਾਂ, ਇਹ ਕਹਾਣੀ ਦੇ ਰਾਹੀਂ ਸਮਝਦੇ ਹਾਂ ਕਿ ਜਿਹਦਾ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਪੂਰਾ ਸੀ ਉਹਦਾ ਕੀ ਬਣਿਆ ਤੇ ਜਿਨ੍ਹਾਂ ਨੂੰ ਰਾਜੇ ਤੋਂ ਆਸ ਉਮੀਦ ਸੀ ਉਹਨਾਂ ਦਾ ਕੀ ਬਣਿਆ। ਆਓ ਕਹਾਣੀ ਸ਼ੁਰੂ ਕਰਦੇ ਹਾਂ। ਇਦਾਂ ਹੀ ਕਹਿੰਦੇ ਨਾ, ਬਹੁਤ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਸ਼ਹਿਰ ਦੇ ਵਿੱਚ ਦੋ ਦੌਲਤਮੰਦ ਇਨਸਾਨ ਰਹਿੰਦੇ ਸਨ। ਕਹਿੰਦੇ ਉਹਨਾਂ ਦੇ ਉੱਤੇ ਇੱਕ ਐਸਾ ਸਮਾਂ ਆਇਆ ਕਿ ਉਹਨਾਂ ਦੀ ਸਾਰੀ ਦੌਲਤ ਖੁੱਸ ਗਈ। ਇੱਕ ਨੂੰ ਆਪਣੇ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਤੇ ਦੂਸਰੇ ਨੂੰ ਕਿਸੇ ਆਪਣੇ ਵੱਲੋਂ ਧੋਖਾ ਮਿਲਿਆ। ਕਿਸੇ ਨੇ ਧੋਖੇ ਦੇ ਨਾਲ ਉਹਦੀ ਸਾਰੀ ਜ਼ਮੀਨ ਜਾਇਦਾਦ ਪੈਸਾ ਆਪਣੇ ਨਾਮ ਕਰਵਾ ਲਿਆ। ਉਹਨਾਂ ਦੋਵਾਂ ਦੇ ਹਾਲਾਤ ਇਹ ਬਣ ਗਏ ਕਿ ਨਾ ਤਾਂ ਕੋਲ ਪੈਸਾ ਰਿਹਾ ਅਤੇ ਨਾ ਹੀ ਕੋਈ ਕੋਲ ਆਪਣਾ ਰਿਹਾ, ਕਿਉਂਕਿ ਜਦੋਂ ਪੈਸਾ ਮੁੱਕਿਆ ਤਾਂ ਸਾਰੇ ਹੀ ਸਾਥ ਛੱਡ ਗਏ। ਕਹਿੰਦੇ ਇਹਨਾਂ ਨੇ ਬਹੁਤ ਸਾਰਾ ਕਰਜ਼ਾ ਸਿਰ ਤੇ ਚੁੱਕ ਲਿਆ, ਕਰਜ਼ਾ ਚੁੱਕ ਕੇ ਗੁਜ਼ਾਰਾ ਕਰਨ ਲੱਗੇ, ਪਰ ਹੌਲੀ-ਹੌਲੀ ਲੋਕਾਂ ਨੇ ਇਹਨਾਂ ਨੂੰ ਉਧਾਰ ਦੇਣਾ ਬੰਦ ਕਰ ਦਿੱਤਾ। ਇੱਕ ਸਮੇਂ ਦੇ ਅਮੀਰ ਇਨਸਾਨ ਇਸ ਸ਼ਹਿਰ ਦੇ ਮੰਗਤੇ ਬਣ ਚੁੱਕੇ ਸਨ। ਕਹਿੰਦੇ ਦੋਵਾਂ ਨੇ ਸਲਾਹ ਕੀਤੀ ਵੀ ਹੁਣ ਆਪਣਾ ਇਹ ਸ਼ਹਿਰ ਦੇ ਵਿੱਚ ਰਹਿਣਾ ਠੀਕ ਨਹੀਂ ਆ। ਇਸ ਸ਼ਹਿਰ ਦੇ ਵਿੱਚ ਨਾ ਤਾਂ ਕੋਈ ਆਪਣਾ ਹੈ, ਨਾ ਹੀ ਆਪਣੀ ਕੋਈ ਇੱਜ਼ਤ ਆ। ਹਰ ਵੇਲੇ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਆ। ਕਿਉਂ ਨਾ ਆਪਾਂ ਇਹ ਸ਼ਹਿਰ ਛੱਡ ਜਾਈਏ, ਕਿਸੇ ਹੋਰ ਨਗਰ ਦੇ ਵਿੱਚ ਜਾ ਕੇ ਜ਼ਿੰਦਗੀ ਸ਼ੁਰੂ ਕਰੀਏ। ਕਹਿੰਦੇ ਦੂਸਰੇ ਇਨਸਾਨ ਨੇ ਕਿਹਾ ਵੀ ਤੇਰੀ ਸਲਾਹ ਤਾਂ ਬਹੁਤ ਚੰਗੀ ਆ, ਪਰ ਜੇ ਹੁਣ ਆਪਾਂ ਸ਼ਹਿਰ ਛੱਡਣ ਦਾ ਫੈਸਲਾ ਕਰ ਹੀ ਲਿਆ ਏ ਤਾਂ ਫਿਰ ਆਪਾਂ ਸਿੱਧੇ ਰਾਜੇ ਦੇ ਸ਼ਹਿਰ ਵਿੱਚ ਜਾਂਦੇ ਹਾਂ, ਰਾਜੇ ਦੇ ਨਗਰ ਵਿੱਚ ਜਾਂਦੇ ਹਾਂ ਅਤੇ ਰਾਜਾ ਹੀ ਆਪਣੀ ਮਦਦ ਕਰ ਸਕਦਾ ਏ, ਕਿਉਂਕਿ ਆਪਣੇ ਦੇਸ਼ ਦੇ ਰਾਜੇ ਬਾਰੇ ਸੁਣਿਆ ਹੈ ਕਿ ਉਹ ਬਹੁਤ ਨੇਕ ਦਿਲ ਇਨਸਾਨ ਆ, ਬੜੇ ਖੁੱਲੇ ਸੁਭਾਅ ਦਾ ਏ, ਉਹ ਆਪਣੇ ਦਰ ਆਇਆਂ ਨੂੰ ਕਦੇ ਵੀ ਖਾਲੀ ਨਹੀਂ ਮੋੜਦਾ। ਤਾਂ ਆਪਾਂ ਜਾ ਕੇ ਆਪਣੀ ਸਾਰੀ ਕਹਾਣੀ ਰਾਜੇ ਨੂੰ ਦੱਸਾਂਗੇ, ਆਪਣੇ ਨਾਲ ਹੋਏ ਧੋਖੇ ਬਾਰੇ ਦੱਸਾਂਗੇ, ਆਪਣੀਆਂ ਮਜਬੂਰੀਆਂ ਦੱਸਾਂਗੇ, ਤਾਂ ਰਾਜਾ ਆਪਣੇ ਤੇ ਤਰਸ ਕਰਕੇ ਆਪਣੀ ਮਦਦ ਜ਼ਰੂਰ ਕਰੇਗਾ। ਕਹਿੰਦੇ ਬਸ ਇਹੀ ਸੋਚ ਕੇ ਦੋਵੇਂ ਹੀ ਰਾਜੇ ਵੱਲ ਨੂੰ ਤੁਰ ਪਏ। ਕਹਿੰਦੇ ਰਸਤੇ ਦੇ ਵਿੱਚ ਚੱਲਦਿਆਂ ਚੱਲਦਿਆਂ ਉਹਨਾਂ ਨੂੰ ਇੱਕ ਰੱਬ ਦਾ ਭਗਤ ਪਿਆਰਾ ਮਿਲਿਆ। ਕਹਿੰਦੇ ਦੇਖਣ ਨੂੰ ਤਾਂ ਉਹ ਵੀ ਬੜਾ ਗਰੀਬ ਲੱਗ ਰਿਹਾ ਸੀ, ਪਰ ਉਹਦੀਆਂ ਗੱਲਾਂ ਸੁਣ ਕੇ ਪਤਾ ਲੱਗਿਆ ਵੀ ਇਹਨੂੰ ਤਾਂ ਰੱਬ ਦੇ ਉੱਤੇ ਬਹੁਤ ਭਰੋਸਾ ਹੈ। ਉਹ ਰੱਬ ਦੇ ਭਗਤ ਪਿਆਰੇ ਨੇ ਇਹਨਾਂ ਦੋਵਾਂ ਨੂੰ ਪੁੱਛਿਆ ਵੀ ਭਾਈ ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਤਾਂ ਇਹਨਾਂ ਨੇ ਆਪਣੀ ਸਾਰੀ ਕਹਾਣੀ ਉਹਨੂੰ ਦੱਸੀ ਅਤੇ ਕਿਹਾ ਵੀ ਅਸੀਂ ਰਾਜੇ ਦੀ ਮਦਦ ਮੰਗਣ ਜਾ ਰਹੇ ਹਾਂ। ਕਹਿੰਦੇ ਫਿਰ ਉਹਨਾਂ ਨੇ ਇਹ ਭਗਤ ਪਿਆਰੇ ਨੂੰ ਪੁੱਛਿਆ ਕਿ ਭਾਈ ਤੂੰ ਕੌਣ ਆ ਅਤੇ ਤੂੰ ਕਿੱਧਰ ਜਾ ਰਿਹਾ ਹੈ? ਤੇ ਕਹਿੰਦੇ ਇਹਨੇ ਵੀ ਆਪਣੇ ਬਾਰੇ ਦੱਸਿਆ ਕਿ ਭਾਈ ਮੈਂ ਵੀ ਇੱਕ ਸਮੇਂ ਦਾ ਬਹੁਤ ਦੌਲਤਮੰਦ ਇਨਸਾਨ ਸਾਂ, ਪਰ ਹੁਣ ਮੇਰੇ ਕੋਲ ਕੋਈ ਪੈਸਾ ਨਹੀਂ ਆ। ਮੈਂ ਵੀ ਤੁਹਾਡੇ ਵਾਂਗੂ ਆਪਣੇ ਜੀਵਨ ਦੇ ਵਿੱਚ ਸੰਘਰਸ਼ ਹੀ ਕਰ ਰਿਹਾ ਹਾਂ, ਪਰ ਮੈਨੂੰ ਕਿਸੇ ਬਾਦਸ਼ਾਹ, ਕਿਸੇ ਰਾਜੇ ਤੋਂ ਕੋਈ ਆਸ ਉਮੀਦ ਨਹੀਂ ਆ। ਮੈਨੂੰ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਪੂਰਾ ਭਰੋਸਾ ਹੈ, ਉਹ ਮੈਨੂੰ ਕੋਈ ਨਾ ਕੋਈ ਸਹੀ ਰਾਹ ਜ਼ਰੂਰ ਦਿਖਾਉਣਗੇ। ਕਹਿੰਦੇ ਉਹ ਭਗਤ ਪਿਆਰਾ ਕਹਿਣ ਲੱਗਾ ਵੀ ਭਾਈ ਮੈਂ ਅੱਜ ਤੱਕ ਕਦੇ ਵੀ ਆਪਣੇ ਹੱਥੀਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਮੈਨੂੰ ਪੂਰਾ ਯਕੀਨ ਆ ਵੀ ਮੇਰੇ ਪਰਮਪਿਤਾ ਪਰਮਾਤਮਾ ਜੀ ਵੀ ਮੇਰੇ ਨਾਲ ਕੁਝ ਵੀ ਮਾੜਾ ਨਹੀਂ ਹੋਣ ਦੇਣਗੇ। ਇਦਾਂ ਹੀ ਕਹਿੰਦੇ ਗੱਲਾਂ ਕਰਦਿਆਂ ਕਰਦਿਆਂ ਰਾਜੇ ਦੇ ਨਗਰ ਵਿੱਚ ਪਹੁੰਚ ਗਏ। ਕਹਿੰਦੇ ਜਦੋਂ ਰਾਜੇ ਦੇ ਦਰਬਾਰ ਦੇ ਵਿੱਚ ਗਏ ਤਾਂ ਇਹਨਾਂ ਦੋਵਾਂ ਨੇ ਰਾਜੇ ਨੂੰ ਆਪੋ ਆਪਣੀਆਂ ਕਹਾਣੀਆਂ ਸੁਣਾਉਣੀਆਂ ਸ਼ੁਰੂ ਕੀਤੀਆਂ। ਇੱਕ ਨੇ ਦੱਸਿਆ ਕਿ ਇਸ ਤਰ੍ਹਾਂ ਕਿਸੇ ਨੇ ਧੋਖੇ ਦੇ ਨਾਲ ਮੇਰੀ ਸਾਰੀ ਜ਼ਮੀਨ ਜਾਇਦਾਦ, ਮੇਰਾ ਪੈਸਾ ਆਪਣੇ ਨਾਮ ਕਰਵਾ ਲਿਆ ਹੈ। ਮੈਂ ਇੱਕ ਦੌਲਤਮੰਦ ਇਨਸਾਨ ਸਾਂ ਅਤੇ ਹੁਣ ਮੈਂ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹਾਂ। ਇਸ ਕਰਕੇ ਮੈਂ ਤੁਹਾਡੇ ਤੋਂ ਬੜੀ ਹੀ ਆਸ ਲੈ ਕੇ ਆਇਆ ਹਾਂ, ਤੁਸੀਂ ਮੇਰੀ ਮਦਦ ਕਰੋ। ਰਾਜੇ ਨੇ ਕਿਹਾ ਵੀ ਤੂੰ ਕੀ ਚਾਹੁੰਦਾ ਹੈ, ਮੈਂ ਤੇਰੀ ਕੀ ਮਦਦ ਕਰਾਂ? ਤਾਂ ਉਸ ਇਨਸਾਨ ਨੇ ਕਿਹਾ ਵੀ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਕੁਝ ਧਨ ਦੌਲਤ ਦੇ ਦਿਓ, ਕੁਝ ਸੋਨੇ ਦੀਆਂ ਮੋਹਰਾਂ ਦੇ ਦਿਓ, ਜਿਹਦੇ ਨਾਲ ਮੈਂ ਫਿਰ ਤੋਂ ਆਪਣਾ ਕਾਰੋਬਾਰ ਸ਼ੁਰੂ ਕਰ ਸਕਾਂ। ਤਾਂ ਕਹਿੰਦੇ ਰਾਜੇ ਨੇ ਤੁਰੰਤ ਹੀ ਖਜ਼ਾਨੇ ਦੇ ਵਿੱਚੋਂ ਇੱਕ ਬਕਸਾ ਸੋਨੇ ਦੀਆਂ ਮੋਹਰਾਂ ਦਾ ਮੰਗਵਾਇਆ ਅਤੇ ਕਾਫੀ ਸਾਰਾ ਧਨ ਦੌਲਤ ਮੰਗਾ ਕੇ ਦੋ ਬਕਸੇ ਭਰ ਕੇ ਉਹ ਇਨਸਾਨ ਨੂੰ ਦੇ ਦਿੱਤੇ ਅਤੇ ਕਿਹਾ, ਤੂੰ ਆਪਣਾ ਜੀਵਨ ਫਿਰ ਤੋਂ ਸ਼ੁਰੂ ਕਰ। ਕਹਿੰਦੇ ਦੂਸਰੇ ਇਨਸਾਨ ਨੂੰ ਪੁੱਛਿਆ ਕਿ ਭਾਈ ਤੂੰ ਦੱਸ, ਤੂੰ ਕਿਉਂ ਦੁਖੀ ਆ ਅਤੇ ਤੂੰ ਮੇਰੇ ਤੋਂ ਕੀ ਚਾਹੁੰਦਾ ਹਾਂ? ਕਹਿੰਦੇ ਉਸ ਇਨਸਾਨ ਨੇ ਦੱਸਿਆ ਕਿ ਰਾਜਾ ਜੀ, ਮੇਰਾ ਇੱਕ ਛੋਟਾ ਜਿਹਾ ਕਾਰੋਬਾਰ ਸੀ, ਮੈਂ ਬੜੀ ਮਿਹਨਤ ਕਰਦਾ ਸਾਂ, ਪਰ ਮੈਨੂੰ ਇੰਨੀ ਸਫਲਤਾ ਨਹੀਂ ਸੀ ਮਿਲਦੀ। ਪਰ ਜਦੋਂ ਹੀ ਮੇਰੇ ਮਾਤਾ-ਪਿਤਾ ਨੇ ਮੇਰਾ ਵਿਆਹ ਕਰ ਦਿੱਤਾ, ਮੇਰੇ ਜੀਵਨ ਦੇ ਵਿੱਚ ਜੋ ਔਰਤ ਮੇਰੀ ਪਤਨੀ ਬਣ ਕੇ ਆਈ, ਇੰਜ ਲੱਗਾ ਵੀ ਜਿਵੇਂ ਸਾਡੇ ਘਰ ਦੀ ਬਰਕਤ ਬਣ ਕੇ ਆਈ ਹੋਵੇ। ਮੇਰਾ ਕੰਮ ਧੰਦਾ ਕਾਰੋਬਾਰ ਉਹਦੇ ਆਉਣ ਕਰਕੇ ਇੱਕਦਮ ਹੀ ਵਧਣ ਫੁੱਲਣ ਲੱਗਾ। ਦੇਖਦੇ ਹੀ ਦੇਖਦਿਆਂ ਮੈਂ ਆਪਣੇ ਸ਼ਹਿਰ ਦੇ ਅਮੀਰ ਬੰਦਿਆਂ ਦੇ ਵਿੱਚ ਸ਼ਾਮਲ ਹੋ ਗਿਆ। ਪਰ ਅਚਾਨਕ ਹੀ ਮੇਰੀ ਪਤਨੀ ਅਕਾਲ ਚਲਾਣਾ ਕਰ ਗਈ। ਪਰ ਅਚਾਨਕ ਹੀ ਮੇਰੀ ਪਤਨੀ ਅਕਾਲ ਚਲਾਣਾ ਕਰ ਗਈ ਅਤੇ ਜਦੋਂ ਦੀ ਮੇਰੀ ਪਤਨੀ ਮੇਰੇ ਜੀਵਨ ਚੋਂ ਗਈ ਆ, ਇੰਜ ਲੱਗਦਾ ਵੀ ਜਿਵੇਂ ਮੇਰੀ ਕਿਸਮਤ ਹੀ ਮੇਰੇ ਨਾਲੋਂ ਰੁੱਸ ਗਈ ਹੋਵੇ। ਮੈਂ ਕਿਸੇ ਨੂੰ ਪੁੱਛਿਆ ਹੈ, ਉਹਨੇ ਮੈਨੂੰ ਦੱਸਿਆ ਵੀ ਜੇਕਰ ਫਿਰ ਤੋਂ ਕੋਈ ਔਰਤ ਤੇਰੇ ਜੀਵਨ ਦੇ ਵਿੱਚ ਆਵੇ ਤਾਂ ਤੇਰੀ ਕਿਸਮਤ ਫਿਰ ਤੋਂ ਜਾਗ ਸਕਦੀ ਆ। ਇਸ ਕਰਕੇ ਰਾਜਾ ਜੀ, ਮੈਂ ਚਾਹੁੰਦਾ ਹਾਂ ਕਿ ਕੋਈ ਸੂਝਵਾਨ ਸਿਆਣੀ ਕੁੜੀ ਲੱਭ ਕੇ ਮੇਰਾ ਦੁਬਾਰਾ ਵਿਆਹ ਕਰਵਾ ਦਿਓ, ਕਿਉਂਕਿ ਮੇਰੇ ਨਗਰ ਦੇ ਵਿੱਚ ਤਾਂ ਮੇਰੇ ਨਾਲ ਕੋਈ ਵੀ ਵਿਆਹ ਕਰਵਾਉਣ ਨੂੰ ਤਿਆਰ ਨਹੀਂ। ਮੇਰੇ ਕੋਲ ਨਾ ਤਾਂ ਪੈਸਾ ਹੈ, ਨਾ ਹੀ ਹੁਣ ਮੇਰਾ ਪਹਿਲਾਂ ਵਰਗਾ ਇੱਜ਼ਤ ਮਾਣ ਰਿਹਾ। ਕਹਿੰਦੇ ਰਾਜਾ ਪਹਿਲਾਂ ਤਾਂ ਸੋਚੀ ਪੈ ਗਿਆ ਵੀ ਇਹਦੀ ਕਿਸ ਤਰ੍ਹਾਂ ਦੀ ਇੱਛਾ ਹੈ। ਫਿਰ ਕਹਿੰਦੇ ਰਾਜੇ ਨੇ ਆਪਣੇ ਨਗਰ ਦੇ ਵਿੱਚੋਂ ਪਤਾ ਲਗਵਾਇਆ ਵੀ ਪਿੰਡ ਦੀ ਸੂਝਵਾਨ ਸਿਆਣੀ ਕੁੜੀ ਦਾ ਪਤਾ ਕਰੋ। ਕਹਿੰਦੇ ਉਹਦੇ ਮਾਪਿਆਂ ਨੂੰ ਬੁਲਾਇਆ, ਸਾਰੀ ਗੱਲਬਾਤ ਦੱਸੀ ਵੀ ਆਹ ਕਹਾਣੀ ਆ, ਤੇ ਫਿਰ ਮਾਪਿਆਂ ਦੀ ਇਜਾਜ਼ਤ ਲੈ ਕੇ ਉਹ ਲੜਕੀ ਦਾ ਇਸ ਦੇ ਨਾਲ ਵਿਆਹ ਕਰ ਦਿੱਤਾ। ਭਾਵ ਕਿ ਰਾਜੇ ਨੇ ਇਹਦੀ ਇੱਛਾ ਵੀ ਪੂਰੀ ਕਰ ਦਿੱਤੀ। ਇੱਕ ਨੇ ਧਨ ਦੌਲਤ ਮੰਗਿਆ, ਉਹਨੂੰ ਧਨ ਦੌਲਤ ਦੇ ਦਿੱਤਾ। ਦੂਜੇ ਨੇ ਇੱਕ ਚੰਗਾ ਜੀਵਨ ਸਾਥੀ ਮੰਗਿਆ ਤਾਂ ਰਾਜੇ ਨੇ ਉਹਦੀ ਉਹ ਮੰਗ ਪੂਰੀ ਕਰ ਦਿੱਤੀ। ਕਹਿੰਦੇ ਹੁਣ ਤੀਸਰਾ ਬਚਿਆ, ਰੱਬ ਦਾ ਭਗਤ ਪਿਆਰਾ ਬੰਦਾ। ਰਾਜੇ ਨੇ ਉਹਨੂੰ ਖੁਦ ਪੁੱਛਿਆ ਕਿ ਭਾਈ ਤੂੰ ਵੀ ਦੱਸ, ਤੇਰੇ ਮਨ ਦੀ ਕੀ ਇੱਛਾ ਹੈ, ਤੂੰ ਕੀ ਮੇਰੇ ਤੋਂ ਚਾਹੁੰਦਾ ਹੈ? ਤਾਂ ਕਹਿੰਦੇ ਉਹ ਰੱਬ ਦੇ ਭਗਤ ਪਿਆਰੇ ਨੇ ਕਿਹਾ, ਰਾਜਾ ਜੀ, ਮੈਂ ਤੁਹਾਡੇ ਤੋਂ ਕੁਝ ਨਹੀਂ ਚਾਹੁੰਦਾ, ਜੋ ਮੈਨੂੰ ਚਾਹੀਦਾ ਹੈ ਉਹ ਤੁਸੀਂ ਨਹੀਂ ਦੇ ਸਕਦੇ।
ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਰਾਜੇ ਦੇ ਮਨ ਨੂੰ ਬੜੀ ਠੇਸ ਜਿਹੀ ਲੱਗੀ ਵੀ ਮੈਂ ਇਸ ਨਗਰ ਦਾ ਰਾਜਾ ਹਾਂ, ਸਭ ਤਾਕਤਾਂ ਦਾ ਮਾਲਕ ਆ, ਮੈਂ ਚਾਹਾਂ ਕੀ ਨਹੀਂ ਕਰ ਸਕਦਾ, ਤੇ ਇਹ ਬੰਦੇ ਨੇ ਮੈਨੂੰ ਏਡੀ ਵੱਡੀ ਗੱਲ ਕਹਿ ਦਿੱਤੀ। ਕਹਿੰਦੇ ਰਾਜੇ ਨੇ ਕਿਹਾ ਵੀ ਤੂੰ ਇੱਕ ਵਾਰ ਮੂੰਹੋਂ ਬੋਲ ਤਾਂ ਸਹੀ, ਤੇਰੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਕੇ ਤੈਨੂੰ ਇੱਥੋਂ ਤੋਰਾਂਗਾ, ਦੱਸ ਕੀ ਚਾਹੀਦਾ ਹੈ? ਤੇ ਕਹਿੰਦੇ ਉਹ ਰੱਬ ਦੇ ਭਗਤ ਪਿਆਰੇ ਨੇ ਮੁਸਕਰਾ ਕੇ ਕਿਹਾ, ਰਾਜਾ ਜੀ, ਜੇ ਮੈਂ ਕਵਾਂ ਕਿ ਮੈਨੂੰ ਬਾਦਸ਼ਾਹੀ ਚਾਹੀਦੀ ਆ ਤਾਂ ਕੀ ਤੁਸੀਂ ਮੈਨੂੰ ਬਾਦਸ਼ਾਹ ਬਣਾ ਸਕਦੇ ਹੋ? ਕਹਿੰਦੇ ਇਹ ਗੱਲ ਸੁਣ ਕੇ ਰਾਜਾ ਬੜਾ ਹੈਰਾਨ ਹੋਇਆ ਵੀ ਇਹ ਕਿੱਦਾਂ ਦਾ ਅਜੀਬ ਜਿਹਾ ਬੰਦਾ ਏ, ਮੇਰੇ ਤੋਂ ਮੇਰਾ ਰਾਜ ਮੰਗ ਰਿਹਾ ਏ। ਰਾਜੇ ਨੇ ਕਿਹਾ ਵੀ ਕਿਹੜੀ ਅਜੀਬ ਜਿਹੀ ਮੰਗ ਮੰਗ ਰਿਹਾ ਏ, ਇਹ ਨਹੀਂ ਹੋ ਸਕਦਾ। ਇਸ ਨਗਰ ਦਾ ਬਾਦਸ਼ਾਹ ਮੈਂ ਆ, ਮੈਂ ਤੈਨੂੰ ਧਨ ਦੌਲਤ ਜ਼ਮੀਨਾਂ ਜਾਇਦਾਦਾਂ ਦੇ ਸਕਦਾ ਹਾਂ, ਦੱਸ ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਉਹ ਰੱਬ ਦੇ ਭਗਤ ਪਿਆਰੇ ਨੇ ਕਿਹਾ ਵੀ ਰਾਜਾ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜੋ ਮੈਨੂੰ ਚਾਹੀਦਾ ਹੈ ਤੁਸੀਂ ਮੈਨੂੰ ਨਹੀਂ ਦੇ ਸਕਦੇ, ਤੁਸੀਂ ਮੇਰਾ ਸਮਾਂ ਬਰਬਾਦ ਨਾ ਕਰੋ। ਮੇਰੇ ਮਨ ਦੀਆਂ ਇੱਛਾਵਾਂ, ਮੇਰੇ ਮਨ ਦੀਆਂ ਮੁਰਾਦਾਂ ਮੇਰੇ ਪਰਮਪਿਤਾ ਪਰਮਾਤਮਾ ਜੀ ਹੀ ਪੂਰੀਆਂ ਕਰ ਸਕਦੇ ਨੇ, ਜੋ ਸਭ ਨੂੰ ਦਿੰਦੇ ਆ। ਤੁਹਾਡੇ ਖਜ਼ਾਨੇ ਵੀ ਉਹ ਮਾਲਕ ਨੇ ਹੀ ਭਰੇ ਆ, ਉਹ ਮਾਲਕ ਨੇ ਹੀ ਤੁਹਾਨੂੰ ਬਾਦਸ਼ਾਹੀ ਦਿੱਤੀ ਆ, ਇਸ ਕਰਕੇ ਮੈਂ ਤੁਹਾਡੇ ਤੋਂ ਕਿਉਂ ਮੰਗਾਂ? ਮੈਂ ਤਾਂ ਉਹਦੇ ਤੋਂ ਮੰਗਾਂਗਾ ਨਾ ਜਿਹਦੇ ਘਰ ਦੇ ਸਭ ਮੰਗਤੇ ਨੇ। ਕਹਿੰਦੇ ਹੁਣ ਉਹ ਤਿੰਨੇ ਹੀ ਰਾਜੇ ਦੇ ਦਰਬਾਰ ਚੋਂ ਬਾਹਰ ਆ ਗਏ। ਤਿੰਨੇ ਹੀ ਬੜੇ ਖੁਸ਼ ਸਨ। ਦੋ ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਹੋਣ ਕਰਕੇ ਖੁਸ਼ ਸਨ ਅਤੇ ਤੀਸਰਾ ਤਾਂ ਹਮੇਸ਼ਾ ਹੀ ਖੁਸ਼ ਰਹਿੰਦਾ ਸੀ, ਕਿਉਂਕਿ ਉਹ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ, ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ ਸੀ। ਪਰਮਾਤਮਾ ਦੇ ਉੱਤੇ ਉਹਨੂੰ ਪੂਰਾ ਭਰੋਸਾ ਸੀ, ਉਹ ਇਸ ਕਰਕੇ ਖੁਸ਼ ਰਹਿੰਦਾ ਸੀ। ਪਰ ਕਹਿੰਦੇ ਰਾਜਾ ਜੀ ਹੁਣ ਬਿਲਕੁਲ ਖੁਸ਼ ਨਹੀਂ ਸਨ। ਰਾਜੇ ਦਾ ਮਨ ਬਹੁਤ ਬੇਚੈਨ ਹੋਇਆ ਕਿ ਇਹ ਬੰਦਾ ਮੈਨੂੰ ਕਿੰਨੀ ਵੱਡੀ ਗੱਲ ਕਹਿ ਕੇ ਚਲੇ ਗਿਆ। ਉੱਪਰੋਂ ਕਹਿੰਦੇ ਰਾਜੇ ਦੇ ਮੰਤਰੀ ਨੇ ਉਹ ਭਗਤ ਪਿਆਰੇ ਦੇ ਖਿਲਾਫ ਰਾਜੇ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਰਾਜਾ ਜੀ, ਇਹ ਬੰਦਾ ਤਾਂ ਸ਼ਰੇਆਮ ਤੁਹਾਡੀ ਬੇਇੱਜ਼ਤੀ ਕਰਕੇ ਚਲਿਆ ਗਿਆ, ਤੁਸੀਂ ਦੇਸ਼ ਦੇ ਰਾਜੇ ਹੋ, ਤੁਸੀਂ ਚਾਹੋ ਤਾਂ ਕੀ ਨਹੀਂ ਕਰ ਸਕਦੇ, ਪਰ ਇਹਦੀਆਂ ਗੱਲਾਂ ਤੋਂ ਤਾਂ ਇੰਜ ਲੱਗਦਾ ਸੀ ਵੀ ਜਿਵੇਂ ਇਹ ਤੁਹਾਨੂੰ ਕੁਝ ਸਮਝਦਾ ਹੀ ਨਹੀਂ ਆ। ਜੇ ਇਹ ਗੱਲ ਬਾਹਰ ਪਰਜਾ ਵਿੱਚ ਗਈ ਤਾਂ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਆ, ਪਰਜਾ ਦੇ ਮਨ ਦੇ ਵਿੱਚੋਂ ਤੁਹਾਡਾ ਡਰ ਭੈ ਖਤਮ ਹੋ ਜਾਣਾ ਹੈ, ਤੁਹਾਡੀ ਇੱਜ਼ਤ ਖਤਮ ਹੋ ਜਾਣੀ ਆ। ਭਾਵ ਕਿ ਇਦਾਂ ਦੀਆਂ ਗੱਲਾਂ ਕਰ ਕਰਕੇ ਰਾਜੇ ਨੂੰ ਇੰਨਾ ਭੜਕਾ ਦਿੱਤਾ ਕਿ ਰਾਜੇ ਨੇ ਹੁਕਮ ਜਾਰੀ ਕਰ ਦਿੱਤਾ ਕਿ ਜਾਓ, ਜੋ ਤਿੰਨੇ ਇਨਸਾਨ ਇੱਥੋਂ ਗਏ ਆ ਨਾ, ਉਹਨਾਂ ਦੇ ਵਿੱਚੋਂ ਇੱਕ ਬੰਦਾ ਜੋ ਖਾਲੀ ਹੱਥ ਆ, ਉਹਦਾ ਸਿਰ ਧੜ ਦੇ ਨਾਲੋਂ ਅਲੱਗ ਕਰਕੇ ਮੇਰੇ ਕੋਲ ਲੈ ਆਓ। ਕਹਿੰਦੇ ਤੁਰੰਤ ਹੀ ਜਲਾਦ ਨੂੰ ਬੁਲਾਇਆ। ਜਲਾਦ ਨੇ ਉਹਨਾਂ ਤਿੰਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਇੱਧਰ ਕਹਿੰਦੇ ਜਿਹਦੇ ਸਿਰ ਤੇ ਧਨ ਦੌਲਤ ਦੇ ਬਕਸੇ ਸਨ, ਉਹ ਤੁਰਦਾ ਤੁਰਦਾ ਥੱਕ ਗਿਆ। ਉਹਨੇ ਰੱਬ ਦੇ ਭਗਤ ਪਿਆਰੇ ਨੂੰ ਕਿਹਾ ਵੀ ਭਰਾਵਾ, ਮੇਰੀ ਥੋੜੀ ਮਦਦ ਹੀ ਕਰ ਦੇ, ਮੈਂ ਬਹੁਤ ਥੱਕ ਗਿਆ ਹਾਂ, ਇਹ ਮੇਰੇ ਬਕਸੇ ਤੂੰ ਆਪਣੇ ਸਿਰ ਤੇ ਚੁੱਕ ਲਾ ਅਤੇ ਬਦਲੇ ਦੇ ਵਿੱਚ ਮੈਂ ਤੈਨੂੰ ਤੇਰਾ ਮਿਹਨਤਾਨਾ ਦਵਾਂਗਾ, ਸੋਨੇ ਦੀਆਂ ਦੋ ਮੋਹਰਾਂ ਦਵਾਂਗਾ, ਜੇ ਤੂੰ ਕੁਝ ਸਮਾਂ ਮੇਰਾ ਇਹ ਭਾਰ ਚੁੱਕ ਲਵੇਂ। ਤੇ ਕਹਿੰਦੇ ਉਹ ਰੱਬ ਦਾ ਭਗਤ ਪਿਆਰਾ ਬੰਦਾ, ਰੱਬ ਤੇ ਵਿਸ਼ਵਾਸ ਕਰਨ ਵਾਲਾ, ਮਿਹਨਤ ਕਰਨ ਵਾਲਾ ਬੰਦਾ ਮਿਹਨਤ ਕਰਨ ਨੂੰ ਤਾਂ ਹਰ ਵੇਲੇ ਤਿਆਰ ਰਹਿੰਦਾ ਸੀ, ਪਰ ਉਹ ਨੇਕ ਦਿਲ ਇਨਸਾਨ ਵੀ ਸੀ। ਉਹਨੇ ਕਿਹਾ ਵੀ ਮੈਨੂੰ ਸੋਨੇ ਦੀਆਂ ਮੋਹਰਾਂ ਦੀ ਲੋੜ ਨਹੀਂ ਆ, ਮੈਂ ਵੈਸੇ ਹੀ ਤੇਰੀ ਮਦਦ ਕਰ ਦਿੰਦਾ ਹਾਂ। ਪਰ ਕਹਿੰਦੇ ਹੁਣ ਇਹ ਨਵਾਂ ਨਵਾਂ ਅਮੀਰ ਹੋਇਆ ਬੰਦਾ ਕਹਿਣ ਲੱਗਾ, ਨਹੀਂ, ਮੈਂ ਇੱਦਾਂ ਫਰੀ 'ਚ ਕਿਸੇ ਤੋਂ ਆਪਣਾ ਕੰਮ ਨਹੀਂ ਕਰਵਾਉਂਦਾ, ਮੈਂ ਤੇਰਾ ਅਹਿਸਾਨ ਨਹੀਂ ਚੁੱਕਣਾ ਚਾਹੁੰਦਾ, ਇਸ ਕਰਕੇ ਮੈਂ ਤੈਨੂੰ ਤੇਰਾ ਮਿਹਨਤਾਨਾ ਦੇਵਾਂਗਾ। ਕਹਿੰਦੇ ਰੱਬ ਦਾ ਭਗਤ ਪਿਆਰਾ ਮੁਸਕਰਾਉਣ ਲੱਗਾ ਤੇ ਕਹਿਣ ਲੱਗਾ ਵੀ ਠੀਕ ਹੈ ਭਾਈ, ਜੇ ਤੂੰ ਮੇਰਾ ਮਿਹਨਤਾਨਾ ਮੈਨੂੰ ਦੇਣਾ ਹੀ ਚਾਹੁੰਦਾ ਹੈ ਤਾਂ ਫਿਰ ਮੈਨੂੰ ਇੱਕ ਸੋਨੇ ਦੀ ਮੋਹਰ ਦੇ ਦੇਵੀਂ, ਮੇਰਾ ਇੰਨੇ ਨਾਲ ਹੀ ਗੁਜ਼ਾਰਾ ਚੱਲ ਜਾਣਾ ਹੈ। ਕਹਿੰਦੇ ਉਹ ਧਨ ਦੌਲਤ ਦੇ ਮਾਲਕ ਨੇ ਆਪਣੇ ਦੋਵੇਂ ਬਕਸੇ ਇਹ ਰੱਬ ਦੇ ਭਗਤ ਪਿਆਰੇ ਦੇ ਸਿਰ ਤੇ ਰੱਖ ਦਿੱਤੇ ਅਤੇ ਆਪ ਖਾਲੀ ਹੱਥ ਤੁਰਨ ਲੱਗਾ। ਉਧਰ ਜਲਾਦ ਨੂੰ ਇਹ ਦੱਸ ਕੇ ਭੇਜਿਆ ਸੀ ਵੀ ਜਿਹੜਾ ਖਾਲੀ ਹੱਥ ਹੋਇਆ ਉਹਦਾ ਸਿਰ ਧੜ ਨਾਲੋਂ ਅਲੱਗ ਕਰਨਾ ਹੈ। ਕਹਿੰਦੇ ਜਲਾਦ ਨੇ ਬਿਨਾਂ ਪੁੱਛੇ ਦੱਸੇ ਉਹ ਸੋਨੇ ਚਾਂਦੀ ਦੇ ਮਾਲਕ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਅਤੇ ਰਾਜੇ ਕੋਲ ਲੈ ਗਿਆ। ਰਾਜਾ ਦੇਖ ਕੇ ਗੁੱਸੇ ਦੇ ਵਿੱਚ ਬੋਲਿਆ ਵੀ ਮੂਰਖਾ, ਤੂੰ ਤਾਂ ਗਲਤ ਬੰਦੇ ਦਾ ਸਿਰ ਲਾਹ ਕੇ ਲੈ ਆਇਆ ਏ, ਮੈਂ ਤੈਨੂੰ ਕਿਹਾ ਸੀ ਜਿਹੜਾ ਖਾਲੀ ਹੱਥ ਹੋਵੇ। ਤਾਂ ਉਹਨੇ ਦੱਸਿਆ ਵੀ ਰਾਜਾ ਜੀ, ਇਹ ਹੀ ਖਾਲੀ ਹੱਥ ਜਾ ਰਿਹਾ ਸੀ, ਇੱਕ ਦੇ ਸਿਰ ਦੇ ਉੱਤੇ ਦੋ ਬਕਸੇ ਸਨ, ਇੱਕ ਦੇ ਨਾਲ ਇੱਕ ਔਰਤ ਜਾ ਰਹੀ ਸੀ। ਤੇ ਕਹਿੰਦੇ ਰਾਜਾ ਸਮਝ ਗਿਆ ਵੀ ਧਨ ਦੌਲਤ ਦੇ ਬਕਸੇ ਬਹੁਤ ਭਾਰੇ ਸੀ, ਇਸ ਕਰਕੇ ਉਹ ਚੱਲਦਾ ਚੱਲਦਾ ਥੱਕ ਗਿਆ ਹੋਣਾ ਹੈ, ਤਾਂ ਉਹਨੇ ਆਪਣੇ ਸਿਰ ਦੇ ਬਕਸੇ ਉਹ ਬੰਦੇ ਨੂੰ ਦੇ ਦਿੱਤੇ ਹੋਣੇ ਆ। ਫਿਰ ਰਾਜੇ ਨੇ ਕਿਹਾ ਵੀ ਦੁਬਾਰਾ ਜਾ, ਜਿਹਦੇ ਸਿਰ ਤੇ ਦੋ ਬਕਸੇ ਆ ਨਾ, ਉਹਦਾ ਸਿਰ ਲਾਹ ਕੇ ਲੈ ਕੇ ਆਉਣਾ ਈ। ਕਹਿੰਦੇ ਉਹਨੂੰ ਜਲਾਦ ਦੁਬਾਰਾ ਫਿਰ ਉਹਨਾਂ ਦਾ ਪਿੱਛਾ ਕਰਨ ਲੱਗਾ ਤੇ ਇੱਧਰ ਖੇਡ ਫਿਰ ਬਦਲ ਗਈ। ਕਹਿੰਦੇ ਜਿਹੜੇ ਦੋਵੇਂ ਦੋਸਤ ਸ਼ਹਿਰੋਂ ਇਕੱਠੇ ਤੁਰੇ ਸਨ, ਜਿਹਦਾ ਮਨ ਚਾਹਿਆ ਜੀਵਨ ਸਾਥੀ ਮਿਲ ਗਿਆ ਸੀ, ਉਹਨੇ ਮਨ ਦੇ ਵਿੱਚ ਸੋਚਿਆ ਵੀ ਮੇਰਾ ਇਹ ਦੋਸਤ ਤਾਂ ਹੁਣ ਮਰ ਗਿਆ ਏ, ਇਹਦੀ ਧਨ ਦੌਲਤ ਜੋ ਇਸ ਰੱਬ ਦੇ ਪਿਆਰੇ ਨੇ ਚੁੱਕੀ ਆ, ਮੈਂ ਇਹਦੇ ਤੋਂ ਲੈ ਲਵਾਂ। ਉਹਨੇ ਰੱਬ ਦੇ ਪਿਆਰੇ ਬੰਦੇ ਨੂੰ ਕਿਹਾ ਵੀ ਦੇਖ ਭਾਈ, ਇਹ ਧਨ ਦੌਲਤ ਮੇਰੇ ਦੋਸਤ ਦਾ ਏ, ਉਹਨੇ ਤੈਨੂੰ ਸੋਨੇ ਦੀਆਂ ਦੋ ਮੋਹਰਾਂ ਦੇ ਕੇ ਸਿਰ ਤੇ ਚੁਕਾਇਆ ਸੀ, ਤੂੰ ਸੋਨੇ ਦੀਆਂ ਇਹ ਦੋ ਮੋਹਰਾਂ ਫੜ ਤੇ ਇਹ ਦੋਵੇਂ ਬਕਸੇ ਮੈਨੂੰ ਦੇ ਦੇ, ਕਿਉਂਕਿ ਇਹ ਧਨ ਦੌਲਤ ਦੇ ਉੱਤੇ ਮੇਰਾ ਹੱਕ ਆ। ਕਹਿੰਦੇ ਰੱਬ ਦੇ ਪਿਆਰੇ ਬੰਦੇ ਨੇ ਉਸੇ ਵੇਲੇ ਹੀ ਉਹ ਦੋਵੇਂ ਬਕਸੇ ਉਹਦੇ ਸਿਰ ਤੇ ਰੱਖ ਦਿੱਤੇ ਅਤੇ ਉਹਨੂੰ ਕਿਹਾ, ਭਾਈ ਮੈਨੂੰ ਦੋ ਸੋਨੇ ਦੀਆਂ ਮੋਹਰਾਂ ਨਹੀਂ ਚਾਹੀਦੀਆਂ, ਇੱਕ ਦੀ ਹੀ ਗੱਲ ਹੋਈ ਸੀ ਮੇਰੀ, ਮੇਰਾ ਮਿਹਨਤਾਨਾ ਮੈਨੂੰ ਦੇ ਦੇ ਤੇ ਇਹ ਧਨ ਦੌਲਤ ਤੂੰ ਰੱਖ ਲਾ। ਕਹਿੰਦੇ ਉਹ ਇਨਸਾਨ ਨੂੰ ਬੜਾ ਚਾਅ ਚੜ੍ਹਿਆ ਵੀ ਹੁਣ ਤਾਂ ਮੈਨੂੰ ਚੰਗਾ ਜੀਵਨ ਸਾਥੀ ਵੀ ਮਿਲ ਗਿਆ ਏ ਤੇ ਇਹ ਜੀਵਨ ਸਾਥੀ ਨੇ ਆਉਂਦੇ ਹੀ ਮੇਰੀ ਕਿਸਮਤ ਬਦਲ ਦਿੱਤੀ, ਧਨ ਦੌਲਤ ਵੀ ਮੈਨੂੰ ਮਿਲ ਗਿਆ। ਹੁਣ ਖੁਸ਼ੀ ਖੁਸ਼ੀ ਸਿਰ ਤੇ ਦੋਵੇਂ ਬਕਸੇ ਚੁੱਕੇ ਆ, ਨਾਲ ਆਪਣੀ ਪਤਨੀ ਦਾ ਹੱਥ ਫੜਿਆ ਤੇ ਖੁਸ਼ੀ ਖੁਸ਼ੀ ਚੱਲ ਰਿਹਾ। ਤੇ ਉਹ ਰੱਬ ਦਾ ਪਿਆਰਾ ਬੰਦਾ ਅੱਗੇ ਅੱਗੇ ਆਪਣੇ ਮੌਜ ਦੇ ਵਿੱਚ ਜਾ ਰਿਹਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੋਇਆ ਕਿ ਪਰਮਾਤਮਾ ਤੇਰਾ ਸ਼ੁਕਰ ਆ, ਮੇਰੀ ਤੂੰ ਮਦਦ ਕੀਤੀ ਆ, ਮੇਰੀ ਮਿਹਨਤ ਦੀ ਕਮਾਈ ਮੈਨੂੰ ਇਹ ਸੋਨੇ ਦੀ ਮੋਹਰ ਦਿੱਤੀ ਆ, ਇਹਦੇ ਨਾਲ ਹੀ ਮੈਂ ਆਪਣਾ ਜੀਵਨ ਦੁਬਾਰਾ ਤੋਂ ਸ਼ੁਰੂ ਕਰ ਲਵਾਂਗਾ। ਕਹਿੰਦੇ ਉਹਨੂੰ ਕੋਈ ਪਤਾ ਨਹੀਂ ਵੀ ਪਿੱਛੇ ਕੀ ਹੋ ਗਿਆ। ਕਹਿੰਦੇ ਪਿੱਛੋਂ ਜਲਾਦ ਆਇਆ ਤੇ ਸੋਨੇ ਦੇ ਬਕਸੇ ਉਸ ਬੰਦੇ ਦੇ ਸਿਰ ਤੇ ਦੇ ਕੇ ਉਹਦਾ ਸਿਰ ਵੱਢ ਕੇ ਰਾਜੇ ਦੇ ਦਰਬਾਰ ਲੈ ਗਿਆ। ਕਹਿੰਦੇ ਰਾਜੇ ਨੇ ਫਿਰ ਮੱਥੇ ਤੇ ਹੱਥ ਮਾਰਿਆ ਵੀ ਮੂਰਖਾ, ਤੂੰ ਤਾਂ ਫਿਰ ਗਲਤ ਬੰਦੇ ਦਾ ਸਿਰ ਵੱਢ ਕੇ ਲੈ ਆਇਆ ਏ। ਪਰ ਕਹਿੰਦੇ ਹੁਣ ਰਾਜੇ ਦਾ ਸਾਰਾ ਹੰਕਾਰ ਟੁੱਟ ਚੁੱਕਿਆ ਸੀ ਰਾਜਾ ਸਮਝ ਚੁੱਕਿਆ ਸੀ ਕਿ ਉਹ ਰੱਬ ਦਾ ਭਗਤ ਪਿਆਰਾ ਐਵੇਂ ਹੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਨਹੀਂ ਕਰ ਗਿਆ। ਉਹ ਪਰਮਪਿਤਾ ਪਰਮਾਤਮਾ ਜੀ ਤਾਂ ਹਰ ਵੇਲੇ ਉਹਦੇ ਨਾਲ ਨੇ, ਹਰ ਵੇਲੇ ਉਹਦੀ ਰੱਖਿਆ ਕਰ ਰਹੇ ਨੇ। ਇਸੇ ਕਰਕੇ ਤਾਂ ਦੋ ਵਾਰ ਉਹਨੂੰ ਮਾਰਨ ਭੇਜਿਆ ਏ, ਪਰ ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਇਆ। ਉਹਦਾ ਪਰਮਾਤਮਾ ਉਹਨੂੰ ਬਚਾ ਰਿਹਾ ਹੈ। ਕਹਿੰਦੇ ਇਹ ਰਾਜਾ ਇਧਰੋਂ ਪਰਮਾਤਮਾ ਤੋਂ ਇਹ ਦੋ ਬੇਕਸੂਰ ਬੰਦਿਆਂ ਨੂੰ ਮਾਰਨ ਤੇ ਕਰਕੇ ਮਾਫੀਆਂ ਮੰਗਣ ਲੱਗਾ ਕਿ ਪਰਮਾਤਮਾ ਮੈਨੂੰ ਬਖਸ਼ ਦਿਓ, ਬਖਸ਼ ਦਿਓ, ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ ਹੈ। ਤੇ ਕਹਿੰਦੇ ਇੱਧਰ ਇਹ ਰੱਬ ਦਾ ਭਗਤ ਪਿਆਰਾ ਆਪਣੀ ਇੱਕ ਸੋਨੇ ਦੀ ਮੋਹਰ ਲੈ ਕੇ ਉਹਨੇ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ। ਉਹ ਪਹਿਲਾਂ ਵੀ ਦੁਕਾਨਦਾਰ ਸੀ, ਵਪਾਰ ਦਾ ਕੰਮ ਕਰਦਾ ਸੀ। ਕਹਿੰਦੇ ਉਹਨੇ ਛੋਟੀ ਜਿਹੀ ਦੁਕਾਨ ਪਾ ਲਈ ਤੇ ਉਹਨੇ ਇੰਨੀ ਮਿਹਨਤ ਕੀਤੀ ਕਿ ਉਹਦੀਆਂ ਕਈ ਦੁਕਾਨਾਂ ਹੋਣ ਲੱਗਿਆਂ ਦੇਰ ਨਾ ਲੱਗੀ। ਹੌਲੀ ਹੌਲੀ ਉਹ ਆਪਣੇ ਨਗਰ ਦਾ ਫਿਰ ਤੋਂ ਪ੍ਰਸਿੱਧ ਵਪਾਰੀ ਬਣ ਗਿਆ, ਸਭ ਤੋਂ ਅਮੀਰ ਵਪਾਰੀ ਬਣ ਗਿਆ। ਤੇ ਕਹਿੰਦੇ ਸਭ ਪਾਸੇ ਉਹਦੇ ਚਰਚੇ ਹੋਣ ਲੱਗੇ, ਮਾਣ ਸਨਮਾਨ ਹੋਣ ਲੱਗਾ। ਕਹਿੰਦੇ ਹੁਣ ਇਹ ਜਿੰਨਾ ਹੀ ਪੈਸਾ ਕਮਾਉਂਦਾ ਸੀ, ਉਹਦੇ ਵਿੱਚੋਂ ਬਹੁਤ ਸਾਰਾ ਹਿੱਸਾ ਲੋੜਵੰਦਾਂ ਦੀ ਮਦਦ ਕਰਨ ਤੇ ਲਾਉਣ ਲੱਗਾ, ਨੇਕ ਕੰਮ ਕਰਦਾ। ਕਹਿੰਦੇ ਇਹਦੇ ਕੋਲ ਪੈਸਾ ਵੀ ਸੀ, ਮਾਣ ਸਨਮਾਨ ਵੀ ਸੀ ਅਤੇ ਇਹਦੀ ਪ੍ਰਸਿੱਧੀ ਦੇਖ ਕੇ ਇੱਕ ਅਮੀਰ ਵਪਾਰੀ ਨੇ ਆਪਣੀ ਧੀ ਦਾ ਵਿਆਹ ਇਹਦੇ ਨਾਲ ਕਰ ਦਿੱਤਾ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੰਦੇ ਦੀ ਅਸਲ ਦੌਲਤ ਉਹਦੀ ਨੀਅਤ ਆ, ਉਹਦੀ ਮਿਹਨਤ ਆ ਅਤੇ ਸਭ ਤੋਂ ਵੱਡੀ ਗੱਲ, ਜਿਸ ਬੰਦੇ ਦੇ ਪੱਲੇ ਪਰਮਪਿਤਾ ਪਰਮਾਤਮਾ ਦਾ ਨਾਮ ਆ, ਜਿਹਦਾ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ, ਪਰਮਪਿਤਾ ਪਰਮਾਤਮਾ ਉਹਦੀ ਹਰ ਥਾਂ ਤੇ ਰੱਖਿਆ ਕਰਦੇ ਨੇ, ਉਹਦੀ ਹਰ ਥਾਂ ਤੇ ਲਾਜ ਰੱਖਦੇ ਨੇ, ਉਹਦੀ ਮਿਹਨਤ, ਉਹਦੀ ਨੀਅਤ ਨੂੰ ਦੇਖ ਕੇ ਉਹਦੇ ਲਈ ਰਾਹ ਆਪੇ ਹੀ ਬਣਾ ਦਿੰਦੇ ਨੇ, ਉਹਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਦੇ ਨੇ। ਸੋ ਆਪਾਂ ਵੀ ਕਹਾਣੀ ਤੋਂ ਇਹੀ ਸਿੱਖਿਆ ਪ੍ਰਾਪਤ ਕਰਨੀ ਆ, ਕਹਾਣੀ ਦੇ ਪਾਤਰ ਘਟਨਾਵਾਂ ਵੱਲ ਨਹੀਂ ਜਾਣਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ।